ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਤੀਜਾ ਬਿੰਦੇ ਕਿਸ ਤਾ ਪ੍ਰਹਿ ਮਤ ਰਹੇ ਇੱਕ ਸ਼ਬਦ ਲਿਵਲਾਏ ਨਵ ਨਿਧੀ 18 ਸਿੱਧੀ ਪਿਛੇ ਲਗਿਆ ਫਿਰੇ ਜੋ ਹਰ ਹਿਰਦੈ ਸਦਾ ਵਸਾਏ ਬ੍ਰਹਮ ਬਿੰਦੇ ਸਦਾ ਪ੍ਰਮਾਤ ਰਹਿ ਇੱਕ ਸਬਦ ਲੈ ਮਲਾਏ ਨਵ ਨਿਧੀ ਅਠਾਰਾਂ ਸਿੱਧੀ ਵਿਚੇ ਲਗਿਆ ਫਿਰੈ ਜੋ ਹਰ ਹਿਰਦੈ ਸਦਾ ਵਸਾਏ ਬਿਨ ਸਤਗੁਰ ਨਾ ਨ ਪਾਈਐ ਹੋ ਕਰ ਵਿਚਾਰ ਨਾਨਕ ਪੁਰੇ ਭਾਗ ਸਤਿਗੁਰ ਮਿਲੈ ਸੁਖ ਪਾਏ ਜੁਗ ਚਾਰ ਮਲਾਤੀ ਜਾ ਧਿਆ ਘਪਰ ਭੁੱਖ ਨਾ ਜਾਏ ਗੁਰਮੁਖ ਦੇ ਰਤਿਆ ਸੀਤਲ ਹੋਏ ਆਪ ਗਵਾਏ ਅੰਦਰ ਜਪਤ ਸੰਤੋ ਕੇ ਆ ਫਿਰ ਭੁੱਖ ਨ ਲੱਗੇ ਆਏ ਨਾ ਲਿਖੇ ਜੇ ਗੁਰਮੁਖ ਕਰੈ ਸੋ ਪਰਵਾਨ ਹੈ ਰੋ ਨਾਮ ਰਹਿ ਲਿ ਬਲਾਏ ਔੜੀ ਥੋ ਬਲੇ ਹਾਰੀ ਤਨ ਕਾ ਜੋ ਗੁਰਮਖ ਸਿੱਖਾ ਜੋ ਹਰ ਨਾਮਤ ਆਏ ਤੇ ਕਿਨ ਦਰਸ ਦਾ ਪਿਖਾ ਸੁਣੋ ਕੀਰਤਨ ਹਰ ਬੁੜਲਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਈ ਰੰਗ ਸਿਓ ਸਭ ਕਿਲ ਵਿਖੇ ਕਿਰਕਾ ਤਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਘੁਰ ਧਰੇ ਵਿਖਾ ਹਰ ਨਾਮ ਸਲਾਈ ਰੰਗ ਸਿਓ ਸਭ ਕੇਲੇ ਵਿੱਚ ਕਰੀਖਾ ਤਨ ਤਨ ਸੋਹਾਵਾ ਸੋ ਸਰੀਰ ਤਨ ਹੈ ਜਿੱਥੇ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ